ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਪੈਸੇ ਦੀ ਕਮੀ ਦੇ ਬਾਰੇ ਦੱਸਾਂਗੇ ਤੇ ਪੈਸੇ ਦੇ ਉਪਾਅ ਦੇ ਬਾਰੇ ਦੱਸਾਂਗੇ। ਜਦੋਂ ਤੁਹਾਡੇ ਹੱਥਾਂ ਵਿੱਚ ਕਦੇ ਵੀ ਤੰਗੀ ਆ ਜਾਵੇ, ਜਦੋਂ ਤੁਹਾਨੂੰ ਪੈਸਾ ਕਿਤੇ ਵੀ ਪ੍ਰਾਪਤ ਨਹੀਂ ਹੁੰਦਾ, ਜੀਵਨ ਦੇ ਵਿੱਚ ਚਾਰਾਂ ਪਾਸਿਆਂ ਤੋਂ ਪਰੇਸ਼ਾਨੀਆਂ ਤੁਹਾਨੂੰ ਘੇਰ ਲੈਂਦੀਆਂ ਹਨ, ਤਾਂ ਤੁਸੀਂ ਘਰ ਦੇ ਨਮਕ ਦੇ ਡੱਬੇ ਵਿੱਚ ਰੱਖ ਦੇਣਾ ਇਹ ਬਸ ਗੁਪਤ ਚੀਜ਼, ਜੀਵਨ ਦੇ ਹਰ ਕਸ਼ਟਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸ਼ਨੀ ਦੇਵ ਮਹਾਰਾਜ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ਼ਨੀ ਦੇਵ ਦੀ ਮਾੜੀ ਪ੍ਰਕੋਪੀ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇ ਤੇ ਤੁਹਾਡੇ ਘਰ ਵਿੱਚ ਧਨ ਦੀ ਬਰਕਤ ਹੋ ਜਾਵੇ। ਜੀਵਨ ਦੇ ਹਰ ਕਸ਼ਟਾਂ ਤੋਂ, ਹਰ ਦੋਸ਼ ਤੋਂ, ਸ਼ਨੀ ਦੇਵ ਦੀ ਮਾੜੀ ਪ੍ਰਕੋਪੀ ਤੋਂ ਤੁਹਾਨੂੰ ਆਜ਼ਾਦੀ ਮਿਲ ਜਾਵੇਗੀ। ਤੁਹਾਨੂੰ ਮਾਤਾ ਲਕਸ਼ਮੀ ਜੀ ਦਾ ਵੀ ਆਸ਼ੀਰਵਾਦ ਮਿਲ ਜਾਵੇਗਾ। ਇਸ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਹੋਵੇਗੀ ਧਨ ਦੀ ਵਰਖਾ, ਤੁਸੀਂ ਬਣ ਜਾਓਗੇ ਕਰੋੜਪਤੀ। ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਵਿੱਚ ਗੁਪਤ ਚੀਜ਼ ਬਾਰੇ ਦੱਸਣ ਜਾ ਰਹੇ ਹਾਂ। ਉਹ ਤੁਸੀਂ ਨਮਕ ਦੇ ਡੱਬੇ ਵਿੱਚ ਸਹੀ ਮਹੂਰਤ ਤੇ ਹੀ ਰੱਖਣੀ ਹੈ। ਇਸ ਗੱਲ ਦੀ ਅਸੀਂ ਤੁਹਾਨੂੰ 100% ਗਰੰਟੀ ਦਿੰਦੇ ਹਾਂ। ਜਿਵੇਂ ਕਿ ਤੁਸੀਂ ਇਹ ਗੁਪਤ ਚੀਜ਼ ਨੂੰ ਤੰਤਰ ਸ਼ਾਸਤਰ ਦੇ ਅਨੁਸਾਰ ਨਮਕ ਦੇ ਡੱਬੇ ਵਿੱਚ ਰੱਖਦੇ ਹੋ, ਤਾਂ ਮੰਨ ਕੇ ਚੱਲੋ ਇਸ ਉਪਾਅ ਨੂੰ ਕਰਨ ਤੋਂ ਬਾਅਦ ਕੇਵਲ ਤੁਹਾਡੇ ਜਨਮਾਂ ਜਨਮਾਂ ਦੀ ਗਰੀਬੀ, ਪਰੇਸ਼ਾਨੀਆਂ, ਕਸ਼ਟ, ਵਾਸਤੂ ਦੋਸ਼ ਅਤੇ ਸਾਰੇ ਹੀ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਤੁਹਾਨੂੰ ਤੁਰੰਤ ਹੀ ਮੁਕਤੀ ਮਿਲ ਜਾਵੇਗੀ। ਜੇਕਰ ਤੁਸੀਂ ਇਸ ਉਪਾਅ ਨੂੰ ਸਹੀ ਮਹੂਰਤ ਤੇ ਕਰ ਲੈਂਦੇ ਹੋ, ਤਾਂ ਮੰਨ ਕੇ ਚੱਲੋ ਕਿ ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ ਹੋ ਜਾਵੇਗੀ। ਤੁਹਾਡੇ ਜੀਵਨ ਵਿੱਚ ਧਨ ਆਉਣ ਦੇ ਨਵੇਂ ਰਸਤੇ ਖੁੱਲ੍ਹ ਜਾਣਗੇ। ਤੁਹਾਡੇ ਜੀਵਨ ਵਿੱਚ ਧਨ ਆਵੇਗਾ, ਉਸ ਵਿੱਚ ਬਰਕਤ ਵੀ ਪੈ ਜਾਵੇਗੀ ਤੇ ਤੁਹਾਡਾ ਬੰਦ ਪਿਆ ਕਾਰੋਬਾਰ ਵੀ ਦੁਬਾਰਾ ਤੋਂ ਚੱਲਣ ਲੱਗ ਜਾਵੇਗਾ। ਦੋਸਤੋ, ਤੁਹਾਡੇ ਜੀਵਨ ਵਿੱਚ ਤੁਹਾਨੂੰ ਸੁੱਖ ਸਮਰਿੱਧੀ, ਐਸ਼ਵਰਿਆ ਦੀ ਪ੍ਰਾਪਤੀ ਹੋ ਜਾਵੇਗੀ। ਤੁਹਾਡੇ ਘਰ ਦੀ ਸੁੱਖ ਸਮਰਿੱਧੀ ਹੋ ਜਾਵੇਗੀ। ਇਹ ਇੱਕ ਐਸਾ ਉਪਾਅ ਹੈ ਜੋ ਨਾ ਕੇਵਲ ਤੁਹਾਡੇ ਪੂਰੇ ਪਰਿਵਾਰ ਦੇ ਜੀਵਨ ਵਿੱਚ ਚਮਤਕਾਰੀ ਤੇ ਸਕਾਰਾਤਮਕ ਬਦਲਾਵ ਲੈ ਕੇ ਆਵੇਗਾ। ਇੱਕ ਗੱਲ ਮੰਨ ਕੇ ਚੱਲੋ ਕਿ ਸਮਝ ਲਓ ਦੋਸਤੋ, ਵਿਅਕਤੀ ਦੇ ਘਰ ਜੋ ਉਸਦਾ ਨਮਕ ਦਾ ਡੱਬਾ ਹੁੰਦਾ ਹੈ, ਉਹ ਸਿੱਧਾ ਹੀ ਤੁਹਾਡੇ ਜੀਵਨ ਦੇ ਨਾਲ ਸੰਬੰਧ ਰੱਖਦਾ ਹੈ। ਜੋਤਿਸ਼ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜੇਕਰ ਇੱਕ ਘਰ ਦੇ ਵਿੱਚ ਨਮਕ ਦਾ ਡੱਬਾ ਖਾਲੀ ਹੋ ਜਾਂਦਾ ਹੈ, ਤਾਂ ਉਸ ਨਾਲ ਘਰ ਦੀ ਆਰਥਿਕ ਸਥਿਤੀ ਵਿੱਚ ਬਹੁਤ ਹੀ ਫਰਕ ਪੈਂਦਾ ਹੈ। ਉਸ ਘਰ ਵਿੱਚ ਧਨ ਆਉਣਾ ਬੰਦ ਹੋ ਜਾਂਦਾ ਹੈ ਜਾਂ ਘਰ ਦੇ ਧਨ ਵਿੱਚ ਬਰਕਤ ਪੈਣੀ ਬੰਦ ਹੋ ਜਾਂਦੀ ਹੈ ਤੇ ਉਹ ਘਰ ਹਮੇਸ਼ਾ ਗਰੀਬੀ ਵੱਲ ਰਾਹ ਤੇ ਤੁਰ ਪੈਂਦਾ ਹੈ।
ਅਤੇ ਉਸ ਘਰ ਦਾ ਵਾਸਤੂ ਦੋਸ਼ ਵੀ ਖਰਾਬ ਹੋ ਜਾਂਦਾ ਹੈ। ਦੋਸਤੋ, ਨਮਕ ਦੇ ਦੁਆਰਾ ਕੀਤੀ ਗਈ ਲਾਪਰਵਾਹੀ ਤੁਹਾਡੇ ਜੀਵਨ ਦੇ ਵਿੱਚ ਗਰੀਬੀ ਅਤੇ ਪਰੇਸ਼ਾਨੀ ਵੀ ਲਿਆ ਸਕਦੀ ਹੈ। ਜੇਕਰ ਤੁਸੀਂ ਨਮਕ ਨੂੰ ਲੈ ਕੇ ਸਾਵਧਾਨੀ ਨਹੀਂ ਵਰਤਦੇ ਤਾਂ ਤੁਹਾਡੇ ਜੀਵਨ ਵਿੱਚ ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਦੂਸਰੇ ਪਾਸੇ ਜੇਕਰ ਤੁਸੀਂ ਨਮਕ ਨੂੰ ਲੈ ਕੇ ਉਪਾਅ ਕਰਦੇ ਹੋ, ਜਿਸ ਦੇ ਬਾਰੇ ਜੋਤਿਸ਼ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਨਾ ਕੇਵਲ ਤੁਹਾਡੇ ਧਨ ਦੇ ਵਿੱਚ ਬਰਕਤ ਪਵੇਗੀ, ਬਲਕਿ ਤੁਹਾਡੇ ਧਨ ਵਾਲੀ ਤਿਜੋਰੀ ਵੀ ਭਰ ਜਾਵੇਗੀ ਤੇ ਤੁਹਾਡੇ ਉੱਪਰ ਧਨ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਕੋਲ ਇੰਨਾ ਧਨ ਆਵੇਗਾ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਵੀ ਪੈਸਿਆਂ ਤੇ ਰਾਜ ਕਰੇਗੀ। ਦੋਸਤੋ, ਜੇਕਰ ਤੁਸੀਂ ਵੀ ਕਰੋੜਪਤੀ ਬਣਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਜੀਵਨ ਵਿੱਚ ਧਨ ਸੰਬੰਧੀ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਵਣ, ਤੁਹਾਡੇ ਜੀਵਨ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕਸ਼ਟ ਦੋਸ਼ ਦਾ ਤੁਹਾਨੂੰ ਕਦੇ ਵੀ ਸਾਹਮਣਾ ਕਰਨਾ ਨਾ ਪੈ ਜਾਵੇ, ਤੁਹਾਨੂੰ ਸਾਕਸ਼ਾਤ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਵਰਦਾਨ ਵੀ ਮਿਲ ਜਾਵੇ, ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਾ ਹੋਵੇ, ਤੁਹਾਡੇ ਜੀਵਨ ਵਿੱਚ ਇੰਨਾ ਧਨ ਹੋਵੇ ਕਿ ਤੁਹਾਡੇ ਕੋਲ ਇੰਨਾ ਕੁ ਧਨ ਹੋਵੇ ਕਿ ਤੁਸੀਂ ਹਰ ਆਪਣੀ ਮਨਪਸੰਦ ਚੀਜ਼ ਦਾ ਖਰੀਦ ਸਕਦੇ ਹੋਵੋਗੇ। ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਨਮਕ ਬਹੁਤ ਹੀ ਸਧਾਰਨ ਜਿਹੀ ਚੀਜ਼ ਹੁੰਦੀ ਹੈ ਅਤੇ ਨਮਕ ਇੱਕ ਐਸੀ ਚੀਜ਼ ਹੈ ਜੋ ਹਰ ਘਰ ਦੀ ਰਸੋਈ ਦੇ ਵਿੱਚ ਤਾਂ ਮੌਜੂਦ ਹੁੰਦੀ ਹੈ, ਪਰ ਸਿਰਫ ਖਾਣੇ ਦੇ ਕੰਮ ਨਹੀਂ ਆਉਂਦੀ। ਇਸ ਦੇ ਹੋਰ ਵੀ ਕਈ ਫਾਇਦੇ ਹੁੰਦੇ ਹਨ ਜੋ ਸਾਡੇ ਪੂਰੀ ਹੀ ਸੁੱਖ ਸਮਰਿੱਧੀ ਦੇ ਨਾਲ ਜੁੜੇ ਹੁੰਦੇ ਹਨ। ਇਸ ਲਈ ਤੁਹਾਨੂੰ ਨਮਕ ਖਾਣ ਦੀ ਨਹੀਂ, ਬਲਕਿ ਉਸ ਨੂੰ ਇਸ ਤਰ੍ਹਾਂ ਇਸਤੇਮਾਲ ਕਰਨ ਦੀ ਜ਼ਰੂਰਤ ਪੈ ਸਕਦੀ ਹੈ। ਚੁਟਕੀ ਭਰ ਨਮਕ ਦੇ ਇਹ ਫਾਇਦੇ ਵੀ ਹੋ ਸਕਦੇ ਹਨ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਪਰ ਹੋ ਸਕਦਾ ਹੈ ਕਿ ਤੁਹਾਨੂੰ ਇਹ ਅੰਧ ਵਿਸ਼ਵਾਸ ਦੀਆਂ ਗੱਲਾਂ ਲੱਗਦੀਆਂ ਹੋਣ, ਪਰ ਜੋਤਿਸ਼ ਸ਼ਾਸਤਰ ਅਤੇ ਵਾਸਤੂ ਸ਼ਾਸਤਰ ਦੇ ਵਿੱਚ ਘਰ ਦੀ ਸੁੱਖ ਸਮਰਿੱਧੀ ਤੇ ਹੋਰ ਸਮੱਸਿਆਵਾਂ ਦੇ ਲਈ ਨਮਕ ਦੇ ਨਾਲ ਜੁੜੇ ਉਪਾਅ ਦੱਸੇ ਗਏ ਹਨ। ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਤੁਸੀਂ ਅਤੇ ਤੁਹਾਡੇ ਪੂਰੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਬਹੁਤ ਹੀ ਇਹ ਉਪਾਅ ਸਫਲ ਹੋ ਜਾਣਗੇ। ਦੋਸਤੋ, ਤੰਤਰ ਸ਼ਾਸਤਰ ਦੇ ਅਧਿਆਇ ਨੰਬਰ 112 ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ, ਜਿਵੇਂ ਤੁਹਾਡੇ ਜੀਵਨ ਵਿੱਚ ਬਿਨਾਂ ਨਮਕ ਤੋਂ ਖਾਣੇ ਦਾ ਸਵਾਦ ਅਧੂਰਾ ਹੈ, ਉਸੇ ਹੀ ਤਰ੍ਹਾਂ ਜੇਕਰ ਤੁਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਨਮਕ ਤੋਂ ਬਿਨਾਂ ਇਹ ਪਰੇਸ਼ਾਨੀਆਂ ਦੂਰ ਨਹੀਂ ਹੋ ਸਕਦੀਆਂ। ਕੇਵਲ ਨਮਕ ਹੀ ਘਰ ਦੇ ਵਾਸਤੂ ਦੋਸ਼ ਦੇ ਨਾਲ ਸੰਬੰਧ ਰੱਖਦਾ ਹੈ। ਨਮਕ ਜੋ ਹੁੰਦਾ ਹੈ ਉਹ ਵਿਅਕਤੀ ਦੀ ਆਰਥਿਕ ਸਥਿਤੀ ਦੇ ਵਿੱਚ ਵੀ ਅਸਰ ਪਾਉਂਦਾ ਹੈ। ਇੱਥੋਂ ਤੱਕ ਕਿ ਵੇਦ ਪੁਰਾਣਾਂ ਦੇ ਵਿੱਚ ਵੀ ਸਾਫ਼-ਸਾਫ਼ ਦੱਸਿਆ ਗਿਆ ਹੈ ਜਿਸ ਘਰ ਦੇ ਵਿੱਚ ਨਮਕ ਦਾ ਡੱਬਾ ਖਾਲੀ ਹੋ ਜਾਂਦਾ ਹੈ, ਉਸ ਘਰ ਦੀ ਬਰਕਤ ਕਦੇ ਵੀ ਨਹੀਂ ਹੁੰਦੀ। ਜਿਸ ਘਰ ਵਿੱਚ ਨਮਕ ਦਾ ਸਹੀ ਉਪਾਅ ਹੁੰਦਾ ਹੈ, ਸਹੀ ਵਿਧੀ ਦੇ ਨਾਲ ਹੁੰਦਾ ਹੈ, ਉਸ ਘਰ ਵਿੱਚ ਧਨ ਦੀ ਬਰਕਤ ਪੈਦਾ ਆਪਣੇ ਆਪ ਹੋ ਜਾਂਦੀ ਹੈ ਤੇ ਉਸ ਘਰ ਦੀ ਤਰੱਕੀ ਵੀ ਹੋ ਜਾਂਦੀ ਹੈ। ਨਾਲ ਹੀ ਨਾਲ ਉਸ ਘਰ ਦੇ ਉੱਪਰ ਹਮੇਸ਼ਾ ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹਿੰਦੀ ਹੈ। ਦੋਸਤੋ, ਨਮਕ ਦੇ ਬਾਰੇ ਵਿੱਚ ਅਸੀਂ ਤੁਹਾਨੂੰ ਕੁਝ ਗੱਲਾਂ ਦੱਸਣ ਜਾ ਰਹੇ ਹਾਂ ਜੋ ਤੁਹਾਡੇ ਲਈ ਜਾਣਨਾ ਬਹੁਤ ਹੀ ਜ਼ਰੂਰੀ ਹੈ ਅਤੇ ਤੁਹਾਡੇ ਕੰਮ ਵੀ ਆਉਣਗੀਆਂ। ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਤੁਹਾਡੇ ਜੀਵਨ ਵਿੱਚ ਜਿਹੜੀਆਂ ਪਰੇਸ਼ਾਨੀਆਂ ਆਉਣ ਵਾਲੀਆਂ ਹਨ, ਉਹ ਆਪਣਾ ਰਸਤਾ ਪਹਿਲਾਂ ਹੀ ਬਦਲ ਲੈਣਗੀਆਂ। ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਤੁਸੀਂ ਆਪਣੇ ਜੀਵਨ ਵਿੱਚ ਇੰਨੇ ਕਾਮਯਾਬ ਹੋਵੋਗੇ, ਇਸ ਤੋਂ ਬਾਅਦ ਤੁਸੀਂ ਸਮਾਜ ਵਿੱਚ ਇੱਕ ਉਦਾਹਰਣ ਬਣ ਜਾਓਗੇ। ਤੁਹਾਡੇ ਘਰ ਵਿੱਚ ਬਰਕਤ ਪੈ ਜਾਵੇਗੀ। ਤੁਹਾਡੇ ਘਰ ਦੇ ਹਮੇਸ਼ਾ ਹੀ ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹੇਗੀ। ਸਭ ਤੋਂ ਪਹਿਲਾ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ ਜੀ, ਉਹ ਹੈ ਦਲਿੱਦਰਤਾ ਨੂੰ ਦੂਰ ਕਰਨ ਦਾ ਉਪਾਅ। ਤੁਹਾਡੇ ਘਰ ਵਿੱਚ ਜੇਕਰ ਦਲਿੱਦਰਤਾ ਨੇ ਪੈਰ ਪਸਾਰ ਲਏ ਹਨ ਤਾਂ ਉਸ ਦੇ ਲਈ ਉਪਾਅ ਤੁਹਾਨੂੰ ਦੱਸਦੇ ਹਾਂ। ਤੁਹਾਡੇ ਘਰ ਵਿੱਚ ਜਿੰਨੇ ਵੀ ਲੋਕ ਹਨ, ਉਹਨਾਂ ਦੀ ਆਪਸ ਵਿੱਚ ਬਣਦੀ ਨਹੀਂ। ਤੁਹਾਡੇ ਘਰ ਦੀ ਤਰੱਕੀ ਰੁਕ ਚੁੱਕੀ ਹੈ। ਬਸ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਕਰਨਾ ਪਵੇਗਾ। ਮੰਨ ਕੇ ਚੱਲੋ, ਇਸ ਨੂੰ ਕਰਨ ਤੋਂ ਬਾਅਦ ਕੇਵਲ ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ। ਤੁਹਾਡੇ ਘਰ ਦੀ ਬਰਕਤ ਹੋ ਜਾਵੇਗੀ, ਤੁਹਾਡੇ ਘਰ ਦੀ ਤਰੱਕੀ ਹੋਵੇਗੀ। ਦੋਸਤੋ, ਇਸ ਗੱਲ ਵੱਲ ਵਿਸ਼ੇਸ਼ ਧਿਆਨ ਰੱਖਣਾ, ਵੀਰਵਾਰ ਨੂੰ ਛੱਡ ਕੇ ਜੇਕਰ ਕਿਸੇ ਵੀ ਦਿਨ ਤੁਸੀਂ ਆਪਣੇ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਆਪਣੇ ਘਰ ਵਿੱਚ ਪੋਚਾ ਲਗਾਉਂਦੇ ਸਮੇਂ ਉਸ ਪਾਣੀ ਵਾਲੀ ਬਾਲਟੀ ਦੇ ਵਿੱਚ ਤੁਹਾਨੂੰ ਇੱਕ ਚੁਟਕੀ ਨਮਕ ਜ਼ਰੂਰ ਪਾ ਲੈਣਾ ਚਾਹੀਦਾ ਹੈ। ਦੋਸਤੋ, ਵੀਰਵਾਰ ਦੇ ਦਿਨ ਤੁਹਾਨੂੰ ਘਰ ਵਿੱਚ ਕਦੇ ਵੀ ਪੋਚਾ ਨਹੀਂ ਲਗਾਉਣਾ ਚਾਹੀਦਾ ਅਤੇ ਜੇਕਰ ਤੁਸੀਂ ਲਗਾਉਂਦੇ ਵੀ ਹੋ ਤਾਂ ਪਾਣੀ ਦੇ ਵਿੱਚ ਇੱਕ ਚੁਟਕੀ ਨਮਕ ਤੁਹਾਨੂੰ ਜ਼ਰੂਰ ਪਾ ਲੈਣਾ ਚਾਹੀਦਾ ਹੈ। ਇਸ ਨਾਲ ਤੁਹਾਡੇ ਘਰ ਵਿੱਚੋਂ ਨਕਾਰਾਤਮਕ ਸ਼ਕਤੀਆਂ ਦੂਰ ਚਲੀਆਂ ਜਾਣਗੀਆਂ, ਜਿਨ੍ਹਾਂ ਨੇ ਕਾਫੀ ਦੇਰ ਤੋਂ ਤੁਹਾਡੇ ਘਰ ਵਿੱਚ ਪੈਰ ਪਸਾਰੇ ਹੋਏ ਸਨ। ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਪੋਚੇ ਵਾਲੇ ਪਾਣੀ ਵਿੱਚ ਤੁਹਾਨੂੰ ਨਮਕ ਪਾਉਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਤੁਸੀਂ ਇੱਕ ਹਫ਼ਤੇ ਵਿੱਚ ਇਹ ਉਪਾਅ ਕਰੋਗੇ ਤਾਂ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ। ਜਿਸ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ, ਉਸ ਘਰ ਵਿੱਚ ਹੀ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਮਿਲਦਾ ਹੈ। ਉਸ ਘਰ ਦੀ ਹੀ ਬਰਕਤ ਹੁੰਦੀ ਹੈ, ਘਰ ਦੀ ਤਰੱਕੀ ਵੀ ਹੁੰਦੀ ਹੈ। ਤੁਸੀਂ ਜਿਸ ਵੀ ਕੰਮ ਨੂੰ ਸ਼ੁਰੂ ਕਰੋਗੇ, ਉਸ ਕੰਮ ਵਿੱਚ ਸਫਲਤਾ ਹੀ ਹਾਸਿਲ ਹੋਵੇਗੀ। ਤੁਹਾਡੇ ਘਰ ਦਾ ਵਾਸਤੂ ਦੋਸ਼ ਵੀ ਜੜ੍ਹ ਤੋਂ ਹੀ ਨਸ਼ਟ ਹੋ ਜਾਵੇਗਾ। ਤੁਹਾਨੂੰ ਸਾਰੇ ਹੀ ਦੋਸ਼ਾਂ ਤੋਂ ਮੁਕਤੀ ਪਾਉਣ ਲਈ ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਹੀ ਪਾ ਕੇ ਰੱਖਣਾ ਚਾਹੀਦਾ ਹੈ ਤੇ ਜਦ ਤੁਸੀਂ ਨਮਕ ਨੂੰ ਕੱਚ ਦੇ ਬਰਤਨ ਵਿੱਚ ਪਾ ਕੇ ਰੱਖਦੇ ਹੋ ਤਾਂ ਉਸ ਵਿੱਚ ਕੇਵਲ 4-5 ਲੌਂਗ ਪਾ ਕੇ ਜ਼ਰੂਰ ਰੱਖੋ। ਇਸ ਨਾਲ ਤੁਹਾਨੂੰ ਧਨ ਦੀ ਪ੍ਰਾਪਤੀ ਹੋਵੇਗੀ ਅਤੇ ਤੁਹਾਡੇ ਘਰ ਵਿੱਚ ਧਨ ਦੀ ਬਰਕਤ ਵੀ ਬਣੀ ਰਹੇਗੀ।
ਜੇਕਰ ਤੁਹਾਡੇ ਘਰ ਵਿੱਚ ਧਨ ਆਉਣਾ ਬੰਦ ਹੋ ਚੁੱਕਾ ਹੈ, ਤੁਸੀਂ ਬਹੁਤ ਹੀ ਮਿਹਨਤ ਕਰਦੇ ਹੋ ਪਰ ਤੁਹਾਨੂੰ ਉਸ ਦਾ ਫਲ ਨਹੀਂ ਮਿਲਦਾ, ਤੁਸੀਂ ਇਹ ਦੇਖਦੇ ਰਹੋ ਕਿ ਤੁਹਾਡੇ ਜੀਵਨ ਵਿੱਚ ਫਜ਼ੂਲ ਖਰਚੀ ਵੱਧ ਚੁੱਕੀ ਹੈ। ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ, ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਇਹ ਉਪਾਅ ਸਹੀ ਮਹੂਰਤ ਤੇ ਹੀ ਕਰਨਾ ਹੈ। ਕੇਵਲ ਤੁਹਾਡੇ ਜੀਵਨ ਦੇ ਵਿੱਚ ਧਨ ਆਉਣਾ ਹੀ ਨਹੀਂ ਸ਼ੁਰੂ ਹੋਵੇਗਾ, ਬਲਕਿ ਤੁਹਾਡੇ ਜੀਵਨ ਵਿੱਚ ਧਨ ਆਉਣ ਦੇ ਨਵੇਂ ਰਸਤੇ ਖੁੱਲ ਜਾਣਗੇ। ਕਿਸੇ ਵੀ ਬੁੱਧਵਾਰ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਹੈ ਕਿ ਕੱਚ ਦਾ ਇੱਕ ਗਲਾਸ ਲੈਣਾ ਹੈ, ਕੋਈ ਵੀ ਹੋਰ ਗਿਲਾਸ ਤੁਸੀਂ ਨਹੀਂ ਲੈਣਾ। ਉਸ ਨੂੰ ਤੁਸੀਂ ਪੂਰਾ ਹੀ ਗੰਗਾ ਜਲ ਦੇ ਨਾਲ ਭਰ ਲੈਣਾ ਹੈ। ਇਸ ਵਿੱਚ ਇੱਕ ਚਮਚ ਨਮਕ ਦਾ ਪਾ ਲੈਣਾ ਹੈ। ਇਸ ਗਲਾਸ ਉੱਤੇ ਤੁਸੀਂ ਲਾਲ ਕੱਪੜਾ ਰੱਖ ਦਿਓ ਤੇ ਮੌਲੀ ਦੇ ਨਾਲ ਬੰਨ੍ਹ ਦਿਓ। ਜਿੱਥੇ ਤੁਸੀਂ ਜ਼ਿਆਦਾ ਸਮਾਂ ਬਿਤਾਉਂਦੇ ਹੋ, ਉੱਥੇ ਇਸ ਗਲਾਸ ਨੂੰ ਰੱਖੋ। ਕਿਸੇ ਵੀ ਦਿਸ਼ਾ ਦੇ ਵਿੱਚ ਤੁਸੀਂ ਰੱਖ ਸਕਦੇ ਹੋ। 15 ਦਿਨ ਵਿੱਚ ਇਸ ਗਲਾਸ ਦੇ ਪਾਣੀ ਨੂੰ ਤੁਸੀਂ ਬਦਲਦੇ ਰਹਿਣਾ ਹੈ। ਫਿਰ ਇੱਕ ਚਮਚ ਨਮਕ ਪਾ ਦੇਣਾ ਹੈ। ਇਹ ਉਪਾਅ ਤੁਸੀਂ 15-15 ਦਿਨ ਬਾਅਦ ਬਦਲਦੇ ਰਹਿਣਾ ਹੈ। ਤੰਤਰ ਸ਼ਾਸਤਰ ਵਿੱਚ ਲਿਖਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਇਹ ਉਪਾਅ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਉਸ ਦੇ ਜੀਵਨ ਵਿੱਚੋਂ ਸਾਰੇ ਹੀ ਦੋਸ਼ ਖਤਮ ਹੋ ਜਾਣਗੇ। ਤੁਹਾਡੇ ਉੱਪਰ ਮੰਗਲ ਦੋਸ਼, ਸ਼ਨੀ ਦੋਸ਼ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਜੇਕਰ ਇਹ ਉਪਾਅ ਤੁਸੀਂ ਮੰਗਲਵਾਰ ਤੋਂ ਕਰਨਾ ਸ਼ੁਰੂ ਕਰ ਦੇਵੋਗੇ ਤਾਂ ਤੁਹਾਡੇ ਉੱਤੇ ਪਏ ਹੋਏ ਸਾਰੇ ਹੀ ਦੋਸ਼ ਨਾ ਦੇ ਬਰਾਬਰ ਹੋ ਜਾਣਗੇ। ਇੱਕ ਤੁਹਾਨੂੰ ਹੋਰ ਵੀ ਬਹੁਤ ਵਧੀਆ ਉਪਾਅ ਦੱਸਣ ਵਾਲੇ ਹਾਂ ਜੀ। ਇਹ ਉਪਾਅ ਤੁਸੀਂ ਕਰਨਾ ਹੈ ਜੇਕਰ ਤੁਹਾਡੇ ਬੱਚੇ ਨੂੰ ਨਜ਼ਰ ਲੱਗੀ ਹੋਈ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਕਿਸੇ ਨਕਾਰਾਤਮਕ ਸ਼ਕਤੀ ਦਾ ਵਾਸ ਹੈ, ਤੁਸੀਂ ਇੱਕ ਮੁੱਠੀ ਨਮਕ ਲੈਣੀ ਹੈ ਤੇ ਆਪਣੇ ਬੱਚੇ ਦੇ ਉੱਪਰੋਂ ਸੱਜਿਓਂ ਖੱਬੇ ਵੱਲ ਨੂੰ ਵਾਰਨੀ ਹੈ। ਉਸ ਨੂੰ ਤੁਸੀਂ 7 ਵਾਰ ਵਾਰ ਕੇ ਪਾਣੀ ਦੇ ਵਿੱਚ ਵਹਾ ਦੇਣਾ ਹੈ। ਜਦ ਤੁਸੀਂ ਪਾਣੀ ਦੇ ਵਿੱਚ ਵਹਾਉਣਾ ਹੈ ਤਾਂ ਪਿੱਛੇ ਮੁੜ ਕੇ ਕਦੇ ਵੀ ਨਹੀਂ ਦੇਖਣਾ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਬੱਚੇ ਨੂੰ ਜਿਸ ਪ੍ਰਕਾਰ ਦੀ ਵੀ ਕੋਈ ਨਜ਼ਰ ਲੱਗੀ ਹੋਵੇਗੀ, ਉਹ ਆਪਣੇ ਆਪ ਹੀ ਉਤਰ ਜਾਵੇਗੀ ਤੇ ਤੁਹਾਡਾ ਬੱਚਾ ਤੰਦਰੁਸਤ ਹੋ ਜਾਵੇਗਾ। ਇਹ ਸਨ ਜੀ ਨਮਕ ਦੇ ਬਹੁਤ ਹੀ ਆਸਾਨ ਉਪਾਅ। ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਧਨ ਦੀ ਕਦੇ ਵੀ ਕਮੀ ਨਹੀਂ ਰਹੇਗੀ ਅਤੇ ਤੁਹਾਡੇ ਬੱਚੇ ਦੀ ਨਜ਼ਰ ਵੀ ਉਤਰ ਜਾਵੇਗੀ। ਧੰਨਵਾਦ।